SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਯੋਗੇਸ਼ਵਰ ਦੱਤ ਹੋਰਾਂ ਦੀ। ਯੋਗੇਸ਼ਵਰ ਦੱਤ ਨੇ ਇੱਕ ਬਿਆਨ ਦਿੱਤਾ ਹੈ ਜਿਹਨੂੰ ਲੈ ਕੇ ਇੱਕ ਨਵੀਂ ਚਰਚਾ ਛਿੜ ਗਈ ਹੈ। ਉਹ ਕਹਿੰਦੇ ਵਿਨੇਸ਼ ਫੋਗਾਟ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਸੀ।
ਦੇਖੋ ਜੀ, ਉਹਨੇ ਇਹ ਮੂਰਖਤਾ ਵਾਲੀ ਗੱਲ ਕੀਤੀ ਆ। ਹਾਲਾਂਕਿ ਉਹ ਓਲੰਪਿਕ ਦੇ ਵਿੱਚ ਦੇਸ਼ ਦੀ ਝੋਲੀ ਵਿੱਚ ਰੈਸਲਿੰਗ ਦੇ ਵਿੱਚ ਮੈਡਲ ਪਾਉਣ ਵਾਲਾ ਤੇ ਅਸੀਂ ਉਹਦਾ ਇਸ ਗੱਲੋਂ ਸਤਿਕਾਰ ਕਰਦੇ, ਪਰ ਸਿਆਸੀ ਰੰਗ ਚੜ੍ਹਨ ਦੇ ਕਰਕੇ ਉਹਨੇ ਯਬਲੀ ਮਾਰਤੀ ਆ। ਇੱਕ ਖਿਡਾਰੀ ਨੂੰ ਦੂਜੇ ਖਿਡਾਰੀ ਦੀ ਕਦਰ ਕਰਨੀ ਚਾਹੀਦੀ ਆ, ਇੱਕ ਖਿਡਾਰੀ ਦੂਜੇ ਖਿਡਾਰੀ ਦਾ ਸਤਿਕਾਰ ਕਰੇ, ਸਮੇਂ ਦੀ ਲੋੜ ਇਹ ਆ। ਤੁਹਾਡੀ ਬਣਦੀ ਨਾ ਬਣਦੀ ਹੋ ਸਕਦੀ ਹੈ, ਤੁਹਾਡੀਆਂ ਪਾਰਟੀਆਂ ਵੱਖੋ ਵੱਖਰੀਆਂ ਹੋ ਸਕਦੀਆਂ, ਪਰ ਕਿਉਂਕਿ ਤੁਸੀਂ ਦੋਵੇਂ ਹੀ ਦੇਸ਼ ਦਾ ਮਾਣ ਹੋ। ਜੇ ਯੋਗੇਸ਼ਵਰ ਦੱਤ ਬੀਜੇਪੀ ਦੇ ਵਿੱਚ ਆ, ਅਸੀਂ ਉਹਨੂੰ ਬੀਜੇਪੀ ਦੇ ਵਿੱਚ ਹੋਣ ਕਰਕੇ ਕੋਈ ਪ੍ਰਾਪਤੀ ਨਹੀਂ ਮੰਨਦੇ, ਉਹ ਰੈਸਲਰ ਰਿਹਾ ਇਸ ਗੱਲ ਕਰਕੇ ਉਹਦੀ ਪ੍ਰਾਪਤੀ ਮੰਨਦੇ ਆ। ਉਵੇਂ ਹੀ ਅਸੀਂ ਵਿਨੇਸ਼ ਫੋਗਾਟ ਦੀ ਕਾਂਗਰਸ ਦੇ ਵਿੱਚ ਹੋਣਾ ਕੋਈ ਪ੍ਰਾਪਤੀ ਨਹੀਂ ਮੰਨਦੇ, ਉਹ ਰੈਸਲਰ ਰਹੀ ਹੈ ਇਸ ਗੱਲ ਦੀ ਪ੍ਰਾਪਤੀ ਮੰਨਦੇ ਆ। ਸੋ ਯੋਗੇਸ਼ਵਰ ਦੱਤ ਨੇ ਇਹ ਗੱਲ ਕਹੀ ਹੈ ਕਿ ਵਿਨੇਸ਼ ਫੋਗਾਟ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਸੀ। ਜੇ ਮੈਂ ਇਹਦੀ ਥਾਂ ਤੇ ਹੁੰਦਾ ਮੈਂ ਤਾਂ ਜ਼ਰੂਰ ਮਾਫੀ ਮੰਗਦਾ। ਉਹ ਕਹਿੰਦਾ ਵੀ ਦੇਖੋ, ਇਹਦਾ 100 ਗ੍ਰਾਮ ਭਾਰ ਵਧਿਆ, ਇਹ ਦੇਸ਼ ਦੀ ਝੋਲੀ ਦੇ ਵਿੱਚ ਮੈਡਲ ਨਹੀਂ ਪਾ ਸਕੀ, ਤੇ ਚਾਹੀਦਾ ਇਹ ਹੈ ਜੀ ਕਿ ਇਹ ਦੇਸ਼ ਦੇ ਕੋਲੋਂ ਮਾਫੀ ਮੰਗੇ ਕਿ ਮੈਂ ਆਪਦੇ 100 ਗ੍ਰਾਮ ਭਾਰ ਨੂੰ ਕਾਬੂ ਨਹੀਂ ਕਰ ਸਕੀ। ਜਦ ਕਿ ਗੱਲ ਇਹ ਕਹੀ ਜਾ ਰਹੀ ਹੈ ਕਿ ਭਾਈ ਫਲਾਣੇ ਦਾ ਕਸੂਰ ਆ, ਫਲਾਣੇ ਦਾ ਕਸੂਰ ਆ, ਫਲਾਣੇ ਦਾ ਕਸੂਰ ਆ, ਹੈਗਾ ਇਹਦਾ ਆਪਣਾ ਕਸੂਰ ਆ। ਤੇ ਉਧਰ ਵਿਨੇਸ਼ ਫੋਗਾਟ ਆਪਾਂ ਜਾਣਦੇ ਵੀ ਐਤਕੀ ਕਾਂਗਰਸ ਦੇ ਵੱਲੋਂ ਚੋਣ ਲੜ ਰਹੀ ਹੈ ਜੁਲਾਣਾ ਖੇਤਰ ਤੋਂ ਹਰਿਆਣੇ ਦੇ ਵਿੱਚ, ਤੇ ਇਹ ਪਿਛਲੀ ਵਾਰੀ ਚੋਣ ਲੜਿਆ ਸੀ। ਯੋਗੇਸ਼ਵਰ ਦੱਤ ਨੇ ਇਸ ਨਾਲੋਂ ਪਿਛਲੀਆਂ ਚੋਣਾਂ ਸੀ ਜਿਹੜੀਆਂ ਵਿਧਾਨ ਸਭਾ ਦੀਆਂ, ਉਹਦੇ ਵਿੱਚ ਚੋਣ ਲੜੀ ਸੀ ਬੀਜੇਪੀ ਦੇ ਵੱਲੋਂ, ਪਰ ਇਹ ਹਾਰ ਗਿਆ ਸੀ। ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਬੜੌਦਾ ਸੀਟ ਤੋਂ ਲੜੀ ਸੀ ਚੋਣ, ਪਰ ਇਹ 4800 ਤੇ ਕੁਝ ਵੋਟਾਂ ਦੇ ਫਰਕ ਨਾਲ ਹਾਰ ਗਿਆ ਸੀ ਕਾਂਗਰਸ ਦੇ ਕੋਲੋਂ। ਐਤਕੀ ਨੂੰ ਟਿਕਟ ਮਿਲੀ ਨਹੀਂ, ਪਰ ਫਿਰ ਵੀ ਮਨ ਦੇ ਵਿੱਚ ਬੀਜੇਪੀ ਦੇ ਪ੍ਰਤੀ ਤਾਂ ਚਾਅ ਤੇ ਉਤਸ਼ਾਹ ਹੈਗਾ ਹੀ ਆ। ਸੋ ਇਸ ਕਰਕੇ ਇਹਨੇ ਆਪਣੀ ਹਮ ਖੇਤਰ ਨੂੰ ਘੇਰਿਆ। ਸੋ ਦੋਵਾਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਆ ਕਿ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਸਿਆਸਤ ਦੇ ਵਿੱਚ ਤੁਹਾਡੇ ਨਾਲ ਖੇਡ ਕੌਣ ਖੇਡ ਗਿਆ। ਸੋ ਇਸ ਕਰਕੇ ਯੋਗੇਸ਼ਵਰ ਦੱਤ ਹੋਵੇ ਜਾਂ ਕੋਈ ਵੀ ਹੋਰ ਖਿਡਾਰੀ ਹੋਵੇ, ਉਹਨੂੰ ਇਹ ਭੁੱਲਣਾ ਨਹੀਂ ਚਾਹੀਦਾ ਜੀ ਕਿ ਰਾਜਨੀਤੀ ਉਹ ਪੈਂਡਾ ਜਿਹੜਾ ਉਹਨਾਂ ਦੇ ਕੋਲੋਂ ਤੈਅ ਛੇਤੀ ਕਿਤੇ ਹੋਣਾ ਨਹੀਂਗਾ। ਇਹ ਰਾਜਨੀਤੀ ਦੇ ਵਿੱਚ ਦਿਸਦਾ ਨਹੀਂ ਹੁੰਦਾ ਵਿਰੋਧੀ ਕਿਹੜਾ। ਤੁਸੀਂ ਆਪਦੇ ਭਾਈਚਾਰੇ ਦੇ ਆਪਣੇ ਨਾਲ ਦੇ ਲੋਕਾਂ ਦੇ ਉੱਤੇ ਤਵਾ ਲਾਉਂਦੇ ਹੋ ਤੇ ਤੁਹਾਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪੈਣਾ ਇੱਕ ਦਿਨ। ਕਿਉਂਕਿ ਮੈਨੂੰ ਨਹੀਂ ਪਤਾ ਵੀ ਵਿਨੇਸ਼ ਫੋਗਾਟ ਜਿੱਤੇ ਹਾਰੇ, ਨਾ ਇਹ ਸਾਡਾ ਕੰਮ ਆ, ਪਰ ਮੈਂ ਇਹ ਵੀ ਗੱਲ ਕਹਿਣਾ ਵੀ ਭਾਈ ਉਹ ਜਿੱਤੇ ਜਾਂ ਹਾਰੇ ਇਹ ਬਾਅਦ ਦੀਆਂ ਗੱਲਾਂ ਨਿਕਲ ਜਾਣਗੀਆਂ, ਪਰ ਜੋ ਉਹਨੇ ਖਿਡਾਰਨ ਦੇ ਤੌਰ ਦੇ ਉੱਤੇ ਮਾਣ ਖੱਟਿਆ ਉਹਦੇ ਵਰਗੀ ਪ੍ਰਾਪਤੀ ਕੋਈ ਨਹੀਂ ਹੋਣੀ। ਸੋ ਯੋਗੇਸ਼ਵਰ ਦੱਤ ਵੀ ਹੋ ਸਕਦਾ ਭਵਿੱਖ ਦੇ ਵਿੱਚ ਕਦੇ ਵਿਧਾਇਕ ਬਣ ਜੇ।
ਪਰ ਜਿਹੜੀ ਉਹਨੇ ਖਿਡਾਰੀ ਦੇ ਤੌਰ ਦੇ ਉੱਤੇ ਓਲੰਪਿਕ ਦੇ ਵਿੱਚ ਮੈਡਲ ਜਿੱਤਣ ਦੇ ਕਰਕੇ ਸ਼ੋਭਾ ਖੱਟੀ ਆ, ਉਹ ਨਹੀਂ ਕਦੇ ਮਿਲਣੀ। ਸੋ ਖਿਡਾਰੀ ਨੂੰ ਖਿਡਾਰੀ ਦਾ ਸਨਮਾਨ ਕਰਨਾ ਚਾਹੀਦਾ, ਪਰ ਇਹ ਰਾਜਨੀਤੀ ਆ, ਰਾਜਨੀਤੀ ਕਿਵੇਂ ਬੰਦਿਆਂ ਨੂੰ ਵੰਡ ਦਿੰਦੀ ਆ, ਤੇ ਇਹਦੀ ਇੱਕ ਬਹੁਤ ਵੱਡੀ ਉਦਾਹਰਨ ਆ ਵੀ ਅੱਜ ਖਿਡਾਰੀ ਖਿਡਾਰਨ ਦੇ ਉੱਤੇ ਟਿੱਪਣੀ ਕਰ ਰਿਹਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਬਹੁਤ ਹੀ ਮਾੜੀ ਗੱਲ ਹੈ। ਖੈਰ ਅੱਗੇ ਵਧਦੇ ਹਾਂ। Kangna Ranaut ਤਾਂ ਹਟਦੀ ਨਹੀਂ ਜੀ, ਹਰ ਰੋਜ਼ ਕੋਈ ਨਾ ਕੋਈ ਪੁੱਠੀ ਗੱਲ ਕਰਦੀ ਹੈ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਦੁੱਖ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹੈ। ਆ ਨਵਾਂ ਬਿਆਨ ਦਿੱਤਾ ਉਹਨੇ, ਕਹਿੰਦੇ ਦੇਸ਼ 'ਚ ਤਿੰਨ ਖੇਤੀ ਕਾਨੂੰਨ ਜਿਹੜੇ ਆ ਉਹ ਦੁਬਾਰਾ ਤੋਂ ਲਾਗੂ ਹੋਣੇ ਚਾਹੀਦੇ ਨੇ।
ਹਾਂ ਬਿਲਕੁਲ ਜੀ, ਦੇਖੋ ਉਹਨੂੰ ਨਾ ਪਿੱਛੇ ਜੇ ਮੇਰਾ ਖਿਆਲ ਵੀ 2 ਹਫ਼ਤੇ ਹੀ ਨਹੀਂ ਹੋਏ ਹੋਣੇ ਹਾਲੇ ਪੂਰੇ, ਜਦੋਂ ਬੀਜੇਪੀ ਹਾਈ ਕਮਾਨ ਨੇ ਗੱਲ ਕਹੀ ਸੀ ਕਿ ਕਿਸਾਨਾਂ ਬਾਰੇ, ਸਿੱਖਾਂ ਬਾਰੇ ਤੇ Punjab ਦੇ ਬਾਰੇ ਕੋਈ ਟਿੱਪਣੀ ਨਹੀਂ ਕਰਨੀ। ਇਹ ਗੱਲ ਉਦੋਂ ਕਹੀ ਸੀ ਉਹਨਾਂ ਨੇ ਜਦੋਂ Kangna Ranaut ਨੇ ਕਿਸਾਨ ਅੰਦੋਲਨ ਦੇ ਵਿੱਚ ਬਲਾਤਕਾਰ ਹੁੰਦੇ ਸੀ, ਉਹਦੇ ਵਿੱਚ ਕਤਲ ਹੁੰਦੇ ਸੀ, ਬੰਦੇ ਦੀਆਂ ਲਾਸ਼ਾਂ ਟੰਗ ਦਿੱਤੀਆਂ ਜਾਂਦੀਆਂ ਸੀ। ਜਦੋਂ ਉਹਨੇ ਆਹ ਗੱਲ ਕਹੀ ਸੀ ਤਾਂ ਫਿਰ ਇਹ ਵੇਰਵਾ ਸਾਹਮਣੇ ਆਇਆ ਸੀ ਵੀ ਬੀਜੇਪੀ ਹਾਈ ਕਮਾਨ ਨੇ ਉਹਦੇ ਬਿਆਨਾਂ ਦੇ ਉੱਤੇ ਘੁਰਕੀ ਮਾਰੀ ਆ। ਪਰ ਉਹ ਟਲਣ ਵਾਲੀ ਨਹੀਂ, ਉਹਦੇ ਕਿਹੜਾ ਮੂੰਹ ਤੇ ਚੇਪੀ ਲੱਗੀ ਆ, ਉਹਨੇ ਕੁਛ ਨਾ ਕੁਛ ਤਾਂ ਕਹਿਣਾ ਹੀ ਆ। ਹੁਣ ਉਹਨੇ ਨਵੀਂ ਗੱਲ ਕਹਿਤੀ ਆ। ਉਹਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਜੀ ਮੈਂ ਅੱਜ ਵੀ ਇਹ ਗੱਲ ਕਹਿਣੀ ਕਿ ਤਿੰਨੇ ਖੇਤੀ ਕਾਨੂੰਨ ਲਾਗੂ ਹੋਣੇ ਚਾਹੀਦੇ ਆ, ਇਹਨਾਂ ਤੋਂ ਬਿਨਾਂ ਕਿਸਾਨਾਂ ਦੀ ਗਤੀ ਹੈ ਨਹੀਂ, ਇਹੀ ਕਿਸਾਨ ਦੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ ਤੇ ਕਿਸਾਨਾਂ ਨੂੰ ਖੁਦ ਇਹਨਾਂ ਤਿੰਨਾਂ ਖੇਤੀ ਕਾਨੂੰਨਾਂ ਦੀ ਹੁਣ ਡਿਮਾਂਡ ਕਰਨੀ ਚਾਹੀਦੀ ਆ ਵੀ ਇਹ ਖੇਤੀ ਕਾਨੂੰਨ ਵਾਪਸ ਲੈ ਕੇ ਆਓ। ਹੁਣ ਇਸ ਗੱਲ ਦੇ ਉੱਤੇ ਬੀਜੇਪੀ ਨੂੰ ਘੇਰਾ ਪੈ ਗਿਆ ਹਰਿਆਣੇ ਦੇ ਵਿੱਚ ਤੇ ਕਾਂਗਰਸ ਨੇ ਇਸ ਗੱਲ ਦਾ ਪ੍ਰਚਾਰ ਕੀਤਾ, ਵੱਖ-ਵੱਖ ਨੇਤਾਵਾਂ ਨੇ ਟਵੀਟ ਕੀਤਾ, ਵੱਖ-ਵੱਖ ਥਾਵਾਂ ਤੇ ਗੱਲ ਛਿੜ ਪਈ ਆ ਕਿ ਬੀਜੇਪੀ ਤਾਂ ਇਹ ਚਾਹੁੰਦੀ ਹੈ ਜੀ ਕਿਸਾਨ ਜਿਹੜਾ ਖੇਤੀ ਕਾਨੂੰਨ ਆ ਉਹ ਵਾਪਸ ਲਿਆਂਦੇ ਜਾਣ, ਤੇ ਇਹ ਤਾਂ ਇਹਨਾਂ ਦੀ ਦੇਖ ਲਓ ਐਮਪੀ ਦੀ ਇੱਕ ਸੋਚ ਆ, ਮੈਂਬਰ ਪਾਰਲੀਮੈਂਟ ਦੀ ਇੱਕ ਸੋਚ ਆ ਕੰਗਣਾ ਦੀ ਵੀ ਇਹ ਖੇਤੀ ਕਾਨੂੰਨ ਵਾਪਸ ਲਿਆਉਣੇ ਚਾਹੀਦੇ ਆ। ਤੇ ਕਾਂਗਰਸ ਨੇ ਇਹ ਗੱਲ ਕਹੀ ਆ ਵੀ ਜਿੰਨੀ ਦੇਰ ਤੱਕ ਅਸੀਂ ਆ ਉਨੀ ਦੇਰ ਤੱਕ ਇਹ ਖੇਤੀ ਕਾਨੂੰਨ ਹਰਿਆਣੇ ਦੇ ਵਿੱਚ, Bharat ਦੇ ਵਿੱਚ ਵਾਪਸ ਨਹੀਂ ਆਉਂਦੇਗੇ। ਬੀਜੇਪੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ, ਸਰਵੇਖਣ ਦੇ ਵਿੱਚ ਉਹ ਪਹਿਲਾਂ ਹੀ ਪਿੱਛੇ ਚੱਲ ਰਹੀ ਆ ਤੇ ਉੱਤੋਂ Kangna Ranaut ਦਾ ਆ ਬਿਆਨ ਆ ਗਿਆ ਤੇ ਹਰਿਆਣੇ ਦੇ ਵਿੱਚ ਕਿਸਾਨ ਵੱਡੀ ਗਿਣਤੀ ਵਿੱਚ ਆ ਜਿਹੜੇ ਬੀਜੇਪੀ ਦਾ ਪਹਿਲਾਂ ਹੀ ਵਿਰੋਧ ਕਰ ਰਹੇ ਆ। ਸੋ ਬੀਜੇਪੀ ਨੂੰ ਫਿਕਰ ਪੈ ਗਿਆ ਵੀ ਭਾਈ ਕੰਗਣਾ ਦੇ ਆਹ ਬਿਆਨ ਸਾਡਾ ਭੱਠਾ ਨਾ ਬਿਠਾ ਦੇਣ। ਲੰਘੇ ਕੱਲ ਹਰਜੀਤ ਗਰੇਵਾਲ ਨੇ ਕਿਹਾ ਜੀ ਕਿ ਅਸੀਂ ਕਾਂਗਰਸ ਬੀਜੇਪੀ ਹਾਈ ਕਮਾਨ ਨਾਲ ਗੱਲਬਾਤ ਕਰਾਂਗੇ ਵੀ ਇਹਦੇ ਬੋਲਣ ਦੇ ਉੱਤੇ Punjab ਦੇ ਬਾਰੇ, ਸਿੱਖਾਂ ਦੇ ਬਾਰੇ, ਕਿਸਾਨਾਂ ਦੇ ਬਾਰੇ ਬੋਲਣ ਦੇ ਉੱਤੇ ਪਾਬੰਦੀ ਲਾਈ ਜਾਵੇ ਪੱਕੇ ਤੌਰ ਦੇ ਉੱਤੇ, ਇਹਦਾ ਆਪਾਂ ਨੂੰ ਨੁਕਸਾਨ ਬਹੁਤ ਹੋ ਸਕਦਾ। ਸੋ ਦੇਖੋ, ਮੈਂ ਤਾਂ ਇਹ ਸੋਚਦਾ ਵੀ ਬੀਜੇਪੀ ਤਾਂ ਇਹ ਗੱਲ ਕਹਿੰਦੀ ਆ ਕਿ ਅਸੀਂ ਘੱਟੋ ਘੱਟ 4-5 ਸੂਬੇ ਹੋਰ ਜਿੱਤ ਗਏ ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ। ਮੈਨੂੰ ਇਹ ਲੱਗਦਾ ਵੀ ਭਾਈ ਜਿਸ ਤਰੀਕੇ ਦੀ ਇਹਦੀ ਬੋਲਬਾਣੀ ਆ, ਇਹ ਹਰਿਆਣਾ ਵੀ ਗਿਆ ਤੇ 5-4 ਸੂਬਿਆਂ ਦੇ ਵਿੱਚ ਹੋਰ ਬੀਜੇਪੀ ਨੂੰ ਲੈ ਬੈਠੂ। ਸੋ ਮੇਰਾ ਖਿਆਲ ਆ ਵੀ ਇੱਕ ਤੋਹਫਾ ਹੀ ਲੈ ਲਿਆ ਇਹਨਾਂ ਨੇ ਵੀ ਬੀਜੇਪੀ ਵਾਲਿਆਂ ਨੇ। ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੋਣਾ ਕਿ ਵੀ ਭਾਈ ਇਹਨੇ ਚੰਦ ਕੀ ਕੀ ਚਾੜਨੇ ਆ। ਕੋਈ ਦਿਨ ਐਸਾ ਨਹੀਂ ਜਦੋਂ ਉਹਨੇ ਭਸੂੜੀ ਨਹੀਂ ਪਾਉਣੀ ਤੇ ਐਂਡ ਦੇ ਉੱਤੇ ਇੱਕੋ ਗੱਲ ਕਰੀ ਜਾਣੀ, ਮੈਂ ਸੱਚੀ ਹਾਂ, ਮੁਝੇ ਸਭ ਕੁਛ ਆਤਾ ਹੈ, ਮੁਝੇ ਜਾਣਕਾਰੀ ਬਹੁਤ ਹੈ, ਮੈਂ ਤਾਂ ਇਸ ਲਈ ਬੋਲਤੀ ਹੂੰ, ਮੈਂ ਸੱਚੀ ਹੂੰ, ਮੈਂ ਸੱਚੀ ਹੂੰ, ਏਦਾਂ ਹੀ ਕਰੀ ਜਾਣਾ ਉਹਨੇ।
ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹੀ ਉਹਦੀ ਸਭ ਤੋਂ ਵੱਡੀ ਸਮੱਸਿਆ ਹੈ। ਖੈਰ, ਉਧਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਵੀ ਭਾਜਪਾ ਤੇ ਇਲਜ਼ਾਮ ਲਗਾਏ ਨੇ, ਉਹ ਕਹਿੰਦੇ ਭਾਜਪਾ ਨੇ ਮੈਨੂੰ ਚੋਰ ਦਿਖਾਉਣ ਦੇ ਲਈ ਜੇਲ੍ਹ ਭੇਜਿਆ ਸੀ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਜਪਾ ਨੇ ਮੈਨੂੰ ਚੋਰ ਦਿਖਾਉਣ ਵਾਸਤੇ ਜੇਲ੍ਹ ਦੇ ਵਿੱਚ ਭੇਜਿਆ ਸੀ, ਪਰ ਮੈਂ ਚੋਰ ਨਹੀਂ ਸੀ। ਮੈਂ ਚੋਰ ਨਹੀਂ ਸੀ, ਇਸ ਕਰਕੇ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਜ਼ਮਾਨਤ ਦੇ ਉੱਤੇ ਆਇਆ। ਇਹਨਾਂ ਨੇ ਮੈਨੂੰ ਖਰਾਬ ਕੀਤਾ, ਇਹਨਾਂ ਨੇ ਮੈਨੂੰ ਖੱਜਲ ਕੀਤਾ, ਇਹਨਾਂ ਦੀ ਇੱਛਾ ਇਹ ਸੀ ਕਿ ਮੈਂ ਜੇਲ੍ਹ ਦੇ ਵਿੱਚ ਹੀ ਰਵਾਂ, ਪਰ ਮਾਨਯੋਗ ਅਦਾਲਤ ਨੇ ਮੈਨੂੰ ਜ਼ਮਾਨਤ ਦਿੱਤੀ ਆ। ਮੇਰੇ ਲਈ ਕੁਰਸੀ ਦੀ ਅਹਿਮੀਅਤ ਨਹੀਂ, ਮੇਰੇ ਲਈ ਲੋਕਾਂ ਦੀ ਅਹਿਮੀਅਤ ਆ। ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਮੈਂ ਕੁਰਸੀ ਛੱਡ ਕੇ ਆਇਆ। ਤੇ ਲੰਘੇ ਕੱਲ ਹਰਿਆਣਾ ਦੇ ਵਿਧਾਨ ਸਭਾ ਖੇਤਰ ਰਾਣੀਆਂ ਦੇ ਵਿੱਚ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਤੇ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਹੱਕ ਦੇ ਵਿੱਚ ਪ੍ਰਚਾਰ ਕੀਤਾ, ਉਸ ਤੋਂ ਬਾਅਦ ਤਾਂ ਇਹ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਗੱਲਾਂ ਬਾਤਾਂ ਚੱਲਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ 5 ਤਰੀਕ ਨੂੰ ਵੋਟਾਂ ਪੈਣੀਆਂ, 5 ਅਕਤੂਬਰ ਨੂੰ, ਤੇ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਹੋਊਗਾ। ਕੋਈ ਕਿਸੇ ਬਾਰੇ ਪ੍ਰਚਾਰ ਕਰੂਗਾ, ਕਿਸੇ ਬਾਰੇ ਪ੍ਰਚਾਰ ਕਰੂਗਾ। ਸੋ ਦੇਖਦੇ ਹਾਂ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਇਹ ਆ ਵੀ ਆਉਂਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਭਾਈ ਕਾਂਗਰਸ ਨੂੰ ਟੱਕਰ ਆਮ ਆਦਮੀ ਪਾਰਟੀ ਸ਼ਾਇਦ ਕੁਝ ਕੁ ਸੀਟਾਂ ਦੇ ਉੱਤੇ ਦੇਵੇ, ਜਾਂ ਕਹਿ ਦਈਏ ਵੀ ਵੋਟਾਂ ਦੇ ਵਿੱਚ ਕਟੌਤੀ ਕਰਨ ਦੇ ਵਿੱਚ ਯੋਗਦਾਨ ਪਾਵੇ। ਉੱਦਾਂ ਹਾਲੇ ਤੱਕ ਉਥੋਂ ਦਾ ਪ੍ਰਭਾਵ ਇਹੀ ਆ ਰਿਹਾ ਕਿ ਬੀਜੇਪੀ ਦੂਜੇ ਨੰਬਰ ਦੇ ਉੱਤੇ ਆ, ਕਾਂਗਰਸ ਪਹਿਲੇ ਨੰਬਰ ਦੇ ਉੱਤੇ ਆ। ਤੇ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਵੀ ਹੋਰ ਵੀ ਵੋਟਾਂ ਦੇ ਵਿੱਚ ਕੋਈ ਅੰਤਰ ਰਵੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਹਾਲੇ ਤੱਕ ਸਰਵੇਖਣ ਦੇ ਵਿੱਚ 2-3 ਸੀਟਾਂ ਦਿਖਾਈਆਂ ਜਾ ਰਹੀਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਜੀ, ਹੁਣ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਹਿੰਦੇ ਮੁੱਖ ਮੰਤਰੀ ਦਾ ਘਰ ਘੇਰਨ ਦਾ ਐਲਾਨ ਕੀਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਬੰਦੀ ਸਿੰਘਾਂ ਦੇ ਬਾਰੇ ਖਬਰ ਆਈ ਆ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਤੇ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਕੀਤਾ ਜਾਣਾ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਕੌਮੀ ਇਨਸਾਫ ਮੋਰਚਾ ਦੇ ਮੈਂਬਰ ਆ ਜਿਹੜੇ ਉਹ ਬੈਠੇ ਹੋਏ ਆ ਇੱਥੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਦੇ ਉੱਤੇ, ਤੇ ਉਹਨਾਂ ਦੀ ਸਾਰ ਨਹੀਂ ਲਈ ਗਈ ਤੇ ਉਹਨਾਂ ਦੇ ਵਿੱਚ ਵੀ ਗੁੱਸਾ ਭੜਕ ਰਿਹਾ। ਤੇ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਇਸ ਮਾਮਲੇ ਦੇ ਵਿੱਚ ਕੌਮੀ ਇਨਸਾਫ ਮੋਰਚਾ ਦੇ ਮੈਂਬਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤੇ ਬੇਅਦਬੀ ਦੇ ਕਸੂਰਵਾਰਾਂ ਦੇ ਲਈ ਬੰਦੀ ਸਿੰਘ ਰਿਹਾ ਕਿਉਂ ਨਹੀਂ ਹੁੰਦੇ ਤੇ ਬੇਅਦਬੀ ਦੇ ਕਸੂਰਵਾਰਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਕਿਉਂ ਨਹੀਂ ਹੁੰਦੀ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਉਹ ਕਹਿੰਦੇ ਜੀ ਅਸੀਂ Punjab ਦੇ ਮੁੱਖ ਮੰਤਰੀ ਤੇ Punjab ਦੇ ਰਾਜਪਾਲ ਦੇ ਘਰ ਦਾ ਘਿਰਾਓ ਕਰਨਾ। ਉਹਨਾਂ ਨੇ ਕਿਹਾ ਜੀ ਕਿ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਾਂਗੇ, ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਘਰ ਦਾ ਘਿਰਾਓ ਕਰਾਂਗੇ। ਸੋ ਉਹਨਾਂ ਨੇ ਕਿਹਾ ਜੀ ਕਿ ਅਸੀਂ ਤਾਂ ਇਨਸਾਫ ਦੇ ਲਈ ਲੜਾਈ ਲੜ ਰਹੇ ਹਾਂ। ਸੋ ਦੇਖਦੇ ਭਾਈ ਇਹ ਲੜਾਈ ਕਿਹੋ ਜਿਹੀ ਹੁੰਦੀ ਹੈ, ਕਿਵੇਂ ਹੁੰਦੀ ਹੈ। ਪਰ ਇੰਨੀ ਗੱਲ ਆ ਵੀ ਭਾਈ ਲੰਮੇ ਸਮੇਂ ਤੋਂ ਚੰਡੀਗੜ੍ਹ ਦੇ ਵਿੱਚ ਇਸ ਵੇਲੇ ਕੌਮੀ ਇਨਸਾਫ ਮੋਰਚਾ ਦੇ ਮੈਂਬਰ ਬੈਠੇ ਆ, ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਜਿਹੜੇ ਨਵੇਂ ਮੰਤਰੀ ਬਣਾਏ ਗਏ ਨੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ, Punjab ਦੇ ਵਿੱਚ ਜਿਹੜੇ ਨਵੇਂ ਮੰਤਰੀ ਬਣੇ ਨੇ, ਉਹ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ ਕਿ ਇਹਨਾਂ ਪੰਜਾਂ ਨਵੇਂ ਮੰਤਰੀਆਂ ਤੋਂ ਬਹੁਤ ਜ਼ਿਆਦਾ ਖਾਸ ਆਸਾਂ ਨੇ ਜੀ, ਵੀ ਬਹੁਤ ਕੰਮ ਕਰਨਗੇ।
ਹਾਂ ਬਿਲਕੁਲ ਜੀ, ਦੇਖੋ ਕਰਨਾ ਤਾਂ ਸਭ ਨੂੰ ਹੀ ਚਾਹੀਦਾ, ਪਰ ਇਹ ਪਹਿਲਾਂ ਦਾਅਵਾ ਜਿਹੜਾ ਇਹ ਵੀ ਭਾਈ ਸਾਡੇ ਬੰਦੇ ਬਹੁਤ ਵਧੀਆ ਕੰਮ ਕਰਨਗੇ।
ਤੇ ਬਾਕੀ ਉਹ ਪ੍ਰੈਕਟੀਕਲ ਤੌਰ ਦੇ ਉੱਤੇ ਕਿੰਨਾ ਕੁ ਕੰਮ ਕਰਕੇ ਦਿਖਾਉਂਦੇ ਆ, ਕਿੰਨੇ ਕੁ ਸਫਲ ਹੁੰਦੇ ਆ, ਕਿੰਨੇ ਕੁ ਅਸਫਲ ਹੁੰਦੇ ਆ, ਕੁਝ ਕਰਦੇ ਵੀ ਆ ਕਿ ਨਹੀਂ ਕਰਦੇ, ਲੋਕ ਸੰਤੁਸ਼ਟ ਹੁੰਦੇ ਆ ਕਿ ਨਹੀਂ ਹੁੰਦੇ, ਇਹ ਤਾਂ ਚਲੋ ਸਮੇਂ ਦੀ ਕਹਾਣੀ ਆ। ਪਰ ਲੰਘੇ ਕੱਲ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੇ ਨਵੇਂ 5 ਮੰਤਰੀ ਬਣਾਏ ਆ, ਉਹ ਚੰਡੀਗੜ੍ਹ ਦੇ ਵਿੱਚ ਮਿਲਣ ਵਾਸਤੇ ਗਏ ਸੀ। ਇਹ ਗੁਲਦਸਤਾ ਦੇ ਕੇ ਆਏ ਆ ਤੇ ਥਾਪੜਾ ਲੈ ਕੇ ਆਏ ਆ। ਤੇ ਅਗਲੀ ਗੱਲ ਇਹ ਹੈ ਜੀ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਅਸੀਂ ਜਿਹੜੇ ਜਿਹੜੇ ਸਾਨੂੰ ਮਹਿਕਮੇ ਮਿਲੇ ਆ ਉਹਦੇ ਵਿੱਚ ਪੂਰੀ ਮਿਹਨਤ ਕਰਾਂਗੇ, ਕਸਵੱਟੀ ਤੇ ਖਰੇ ਉਤਰਾਂਗੇ। ਤੇ ਉਸ ਤੋਂ ਅਗਲੀ ਗੱਲ ਹੈ ਜੀ, ਭਗਵੰਤ ਮਾਨ ਨੇ ਕਿਹਾ ਕਿ ਇਹਨਾਂ ਪੰਜਾਂ ਮੰਤਰੀਆਂ ਤੋਂ ਸਾਨੂੰ ਬਹੁਤ ਸਾਰੀਆਂ ਆਸਾਂ, ਇਹ ਆਪੋ ਆਪਣੇ ਮਹਿਕਮਿਆਂ ਦੇ ਵਿੱਚ ਖੂਬ ਕੰਮ ਕਰਨਗੇ, ਇਹਨਾਂ ਨੂੰ ਕੰਮ ਕਰਕੇ ਲੋਕਾਂ ਦੇ ਮਨ ਸੰਤੁਸ਼ਟ ਕਰਨੇ ਚਾਹੀਦੇ ਆ। ਹਾਲਾਂਕਿ ਇੰਨੀ ਕੁ ਜਾਣਕਾਰੀ ਮੈਨੂੰ ਮਿਲੀ ਹੈ ਇੱਕ ਦੋ ਥਾਵਾਂ ਤੋਂ ਵੀ ਐਤਕੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੇਸ਼ ਨਹੀਂ ਚੱਲੀ। Punjab ਦੇ ਮੁੱਖ ਮੰਤਰੀ ਮੁਤਾਬਕ ਨਹੀਂ, ਐਤਕੀ ਦਿੱਲੀਓਂ ਮੰਤਰੀ ਤੈਅ ਹੋਏ ਆ। Punjab ਦੇ ਮੁੱਖ ਮੰਤਰੀ ਦੀ ਕਈ ਨਾਵਾਂ ਤੇ ਅਸਹਿਮਤੀ ਸੀ, ਪਰ ਦਿੱਲੀਓਂ ਤੈਅ ਹੋਏ ਵੀ ਭਾਈ ਆਹ ਹੀ ਮੰਤਰੀ ਬਣਾਉਣੇ ਆ ਤੇ ਬਸ ਆਹ ਹੀ ਬਣਾਉਣੇ ਆ।
ਜੀ ਟਹਿਣਾ ਸਾਹਿਬ, ਉਧਰ Punjab ਦੇ ਵਿੱਚ ਪਲਾਟਸ ਦੀ ਜਿਹੜੀ ਰਜਿਸਟਰੀ ਹੈ ਉਹਦੇ ਲਈ ਕਹਿੰਦੇ ਕਿ ਐਨਓਸੀ ਸ਼ਰਤ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਹੈ ਜੀ। Punjab ਦੇ ਵਿੱਚ ਐਨਓਸੀ ਦੀ ਸ਼ਰਤ ਖਤਮ ਕਰਤੀ ਆ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਹਾਡਾ 500 ਗਜ਼ ਦਾ ਪਲਾਟ ਆ, ਤੁਸੀਂ ਵੇਚਣਾ ਚਾਹੁੰਦੇ ਆ। ਪਹਿਲਾਂ ਇਹਦੇ ਲਈ ਨੋ ਆਬਜੈਕਸ਼ਨ ਸਰਟੀਫਿਕੇਟ ਚਾਹੀਦਾ ਸੀ, ਪਰ ਲੰਘੇ ਕੱਲ Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਜੇਕਰ ਤੁਹਾਡਾ ਪਲਾਟ 500 ਗਜ਼ ਤੱਕ ਦਾ ਹੈ ਤੇ ਤੁਸੀਂ ਉਹਦੀ ਖਰੀਦੋ ਫਰੋਖਤ ਕਰਨਾ ਚਾਹੁੰਦੇ ਆ ਤਾਂ ਉਹਦੇ ਲਈ ਐਨਓਸੀ ਦੀ ਲੋੜ ਨਹੀਂ ਆ। ਜੇ 500 ਗਜ਼ ਤੋਂ ਵੱਧ ਆ, ਭਾਵੇਂ 1 ਗਜ਼ ਵੱਧ ਆ ਜਾਂ ਜਿਵੇਂ ਵੀ ਆ, ਤੇ ਫਿਰ ਤੁਹਾਨੂੰ ਐਨਓਸੀ ਦੀ ਲੋੜ ਪਊਗੀ। ਸੋ ਜਿਹੜੇ ਲੋਕਾਂ ਦੇ ਕੋਲੇ 500 ਗਜ਼ ਤੋਂ ਘੱਟ ਦਾ ਪਲਾਟ ਆ, ਕਿਸੇ ਕੋਲੇ 490 ਗਜ ਦਾ ਹੋਵੇ, ਕਿਸੇ ਕੋਲੇ 300 ਗਜ ਦਾ ਹੋਵੇ, ਕਿਸੇ ਕੋਲੇ 500 ਗਜ ਦਾ ਵੀ ਹੋਵੇ, ਤੇ ਉਹਨਾਂ ਨੂੰ ਹੁਣ ਐਨਓਸੀ ਦੇ ਚੱਕਰ ਦੇ ਵਿੱਚ ਨਹੀਂ ਪੈਣਾ ਪਊਗਾ। ਐਨਓਸੀ ਦੇ ਕਰਕੇ ਖਰੀਦੋ ਫਰੋਖਤ ਦੀਆਂ ਚੀਜ਼ਾਂ ਦੇ ਵਿੱਚ ਬਹੁਤ ਵੱਡੀ ਦਿੱਕਤ ਆਈ ਸੀ। ਐਨਓਸੀ ਦੇ ਕਰਕੇ ਲੋਕ ਬੜੇ ਪਰੇਸ਼ਾਨ ਸੀ, ਕਿਉਂਕਿ ਇਹ ਹੈਗੀ ਜੀ ਵਰਗ ਫੁੱਟ ਦੇ ਹਿਸਾਬ ਨਾਲ ਹੋਣ ਵਾਲੀ। ਜੇ 5 ਮਰਲੇ ਦਾ ਤੁਹਾਡਾ ਪਲਾਟ ਹੋਵੇ ਤਾਂ ਮੈਂ ਦਾਅਵੇ ਨਾਲ ਕਹਿਣਾ ਵੀ ਇਹ 40-45 ਹਜ਼ਾਰ ਦੀ ਐਨਓਸੀ ਫੀਸ ਹੁੰਦੀ ਆ। ਪਰ ਜੇ ਤੁਸੀਂ 2 ਨੰਬਰ ਦੇ ਵਿੱਚ ਕਿਸੇ ਨੂੰ ਰਿਸ਼ਵਤ ਦੇ ਕੇ ਨਹੀਂ ਕਰਦੇ ਤੇ ਫਿਰ ਤੁਸੀਂ 2.5-3 ਮਹੀਨੇ ਧੱਕੇ ਖਾਈ ਜਾਓ, ਤੇ ਜੇਕਰ ਤੁਸੀਂ ਨਿਯਮਾਂ ਮੁਤਾਬਕ ਕਰਨ ਦੀ ਥਾਂ ਤੇ ਪਰੇ ਉਰੇ ਜਾ ਕੇ ਤੇ ਭਾਈ ਹੱਥ ਗਰਮ ਕਰਦੇ ਹੋ ਤੇ ਫਿਰ 25, 30, 50 ਹਜ਼ਾਰ ਰੁਪਇਆ ਵੱਖਰਾ ਦੇ ਕੇ ਤੀਜੇ ਦਿਨ ਵੀ ਐਨਓਸੀ ਮਿਲ ਜਾਂਦੀ ਆ। ਤੇ ਐਨਓਸੀ ਜੇਕਰ ਤੁਹਾਡੇ ਕੋਲੇ ਨਹੀਂ, ਫਿਰ ਤੁਸੀਂ ਦੂਜੀ ਧਿਰ ਦੇ ਨਾਂ ਦੇ ਉੱਤੇ ਰਜਿਸਟਰੀ ਨਹੀਂ ਕਰਵਾ ਸਕਦੇ ਓਨਾ ਚਿਰ। ਸੋ ਆਹ ਵੇਰਵੇ ਸੀਗੇ। ਸੋ ਦੇਖਦੇ ਭਾਈ ਹੁਣ ਇਸ ਮਸਲੇ ਦੇ ਵਿੱਚ ਹੋਰ ਕੀ ਕੀ ਮੋੜ ਆਉਂਦੇ ਪ੍ਰੈਕਟੀਕਲ ਤੌਰ ਤੇ। ਪਰ Punjab ਦੇ ਮੁੱਖ ਮੰਤਰੀ ਨੇ ਕਿਹਾ ਵੀ ਜੇਕਰ ਤੁਹਾਡੇ ਕੋਲੋਂ ਕੋਈ ਪੈਸੇ ਮੰਗੇ, ਐਨਓਸੀ ਦੇ ਨਾਂ ਦੇ ਉੱਤੇ ਪਰੇਸ਼ਾਨ ਕਰੇ, ਭਾਵੇਂ ਉਹ ਤਹਿਸੀਲਦਾਰ ਆ ਤੇ ਭਾਵੇਂ ਕੋਈ ਅਧਿਕਾਰੀ ਆ, ਤੁਸੀਂ ਸਾਨੂੰ ਉਹਦੀ WhatsApp ਦੇ ਰਾਹੀਂ ਜਾਂ ਵੀਡੀਓ ਦੇ ਰਾਹੀਂ ਜਾਣਕਾਰੀ ਦੇ ਦਿਓ, ਬਣਾ ਕੇ ਵੀਡੀਓ ਭੇਜ ਦਿਓ, ਤੇ ਫਿਰ ਅਸੀਂ ਉਹਦਾ ਆਪੇ ਹੀ ਮਸਲਾ ਹੱਲ ਕਰਾਂਗੇ ਜੀ।
ਜੀ ਟਹਿਣਾ ਸਾਹਿਬ, ਜਿਹੜੇ ਜ਼ੀਰੋ ਬਿਜਲੀ ਬਿੱਲ ਨੇ, ਇਹਨਾਂ ਨੇ ਜਿਹੜਾ ਘਾਟਾ ਪਾਇਆ ਪਾਵਰਕਾਮ ਨੂੰ, ਇਹਦੇ ਬਾਰੇ 'ਚ ਵੀ ਆਪਾਂ ਖਬਰਾਂ ਦੇ ਵਿੱਚ ਸਾਂਝ ਪਾ ਚੁੱਕੇ ਹਾਂ, ਪਰ ਹੁਣ ਕਹਿੰਦੇ ਵੀ ਜ਼ੀਰੋ ਬਿਜਲੀ ਬਿੱਲਾਂ ਨੇ ਨਵੇਂ ਮੀਟਰ ਲਵਾਉਣ ਦੀ ਹਨੇਰੀ ਲਿਆ ਦਿੱਤੀ ਹੈ ਜੀ।
ਬਿਲਕੁਲ ਜੀ ਬਿਲਕੁਲ, ਜ਼ੀਰੋ ਬਿਜਲੀ ਬਿੱਲਾਂ ਨੇ Punjab ਦੇ ਲੋਕਾਂ ਦੇ ਕਿਰਦਾਰ ਇੰਨੇ ਗਰਕਾਤੇ ਆ ਵੀ ਮੈਂ ਪੜ੍ਹ ਕੇ ਸੁਣ ਕੇ ਹੈਰਾਨ ਰਹਿ ਗਿਆ ਵੀ ਭਾਈ ਇਹ ਚੱਲੀ ਕੀ ਕੀ ਜਾਂਦਾ। ਜ਼ੀਰੋ ਬਿਜਲੀ ਦੇ ਬਿੱਲ ਆ ਜਿਹੜੇ, ਉਹਨਾਂ ਨੇ Punjab ਦੇ ਲੋਕਾਂ ਦੀ ਅਸਲੀਅਤ ਸਾਹਮਣੇ ਲਿਆਂਦੀ ਆ ਵੀ ਭਾਈ ਓਨਾ ਕੁ ਚਿਰ ਹੀ ਇਮਾਨਦਾਰ ਆ ਜਿੰਨਾ ਚਿਰ ਮੌਕਾ ਨਹੀਂ ਮਿਲਦਾ ਗਾ। ਵੱਡੀ ਗਿਣਤੀ ਦੇ ਵਿੱਚ Punjab ਦੇ ਲੋਕ ਬੇਈਮਾਨੀ ਦੇ ਸ਼ਿਕਾਰ ਕਿਵੇਂ ਹੋ ਗਏ ਆ। 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਉਹਨਾਂ ਨੇ 600 ਯੂਨਿਟ ਬਿਜਲੀ ਮਾਫ ਕਰਤੀ ਹਰ ਕਿਸੇ ਦੀ, ਭਾਵੇਂ ਅਮੀਰ ਆ ਭਾਵੇਂ ਗਰੀਬ ਆ। ਪਰ ਕਿਉਂਕਿ ਆਪਾਂ 600 ਨਾਲ ਗੁਜ਼ਾਰਾ ਨਹੀਂ ਹੁੰਦਾ 2 ਮਹੀਨਿਆਂ ਬਾਅਦ, ਕਿਉਂਕਿ ਮਹੀਨੇ 'ਚ ਨਹੀਂ ਬਿੱਲ ਆਉਂਦਾ, 2 ਮਹੀਨਿਆਂ ਬਾਅਦ ਬਿੱਲ ਆਉਂਦਾ Punjab ਦੇ ਵਿੱਚ। ਮਤਲਬ ਇਹ ਵੀ 60 ਦਿਨਾਂ ਦੀ 600 ਯੂਨਿਟ ਬਿਜਲੀ ਮਾਫ ਆ, ਦਿਨ ਦੀ 10 ਯੂਨਿਟ, ਪਰ ਖਰਚੀ ਵੱਧ ਜਾਂਦੀ ਆ, ਏਸੀ ਵੀ ਚਲਾਉਣੇ ਕਈਆਂ ਨੇ, ਕੂਲਰ ਵੀ ਚਲਾਉਣੇ ਆ। ਇਸ ਕਰਕੇ ਲੋਕਾਂ ਨੇ ਕੀ ਕੀਤਾ ਜੀ, ਇੱਕ ਇੱਕ ਘਰ ਦੇ ਵਿੱਚ 2-2 ਮੀਟਰ ਲਵਾਉਣੇ ਸ਼ੁਰੂ ਕਰਤੇ। ਪਿਓ ਪੁੱਤ ਨੇ ਕਾਗਜ਼ਾਂ ਦੇ ਵਿੱਚ ਅੱਡ ਹੋਣਾ ਵਿਖਾ ਕੇ ਤੇ ਮੀਟਰ ਲਵਾਉਣੇ ਸ਼ੁਰੂ ਕਰਤੇ ਆ। ਸੋ ਹੁਣ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਆ ਵੀ Punjab ਦੇ ਵਿੱਚ 1 ਜਾਂ ਸਵਾ ਸਾਲ ਦੇ ਵਿੱਚ 7 ਲੱਖ ਤੋਂ ਵੱਧ ਨਵੇਂ ਮੀਟਰ ਲੱਗੇ ਆ, 7 ਲੱਖ ਤੋਂ ਵੱਧ। Punjab ਦੇ ਵਿੱਚ ਪਹਿਲਾਂ ਸੀ ਲਗਭਗ 87 ਲੱਖ ਮੀਟਰ ਤੇ ਹੁਣ 7 7.5 ਲੱਖ ਇਹਦੇ ਵਿੱਚ ਹੋਰ ਨਵੇਂ ਐਡ ਕਰ ਲਓ। ਹੁਣ ਇੱਕਦਮ ਹੀ Punjab ਦੇ ਵਿੱਚ ਮੀਟਰ ਲਵਾਉਣ ਵਾਲੀ ਜਿਹੜੀ ਨਵੀਂ ਹਨੇਰੀ ਆਈ ਆ, ਉਹਨੇ ਹੈਰਾਨ ਕਰਕੇ ਰੱਖਤਾ ਵੀ Punjab ਦੇ ਲੋਕ 600 ਯੂਨਿਟ ਦੀ ਖਾਤਰ ਵੀ ਲੱਛਣ ਕਿਹੋ ਕਿਹੋ ਜਿਹੇ ਕਰਦੇ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਬਾਇਓਗੈਸ ਫੈਕਟਰੀਆਂ, ਇਹਨਾਂ ਦੇ ਖਿਲਾਫ ਹੁਣ ਔਰਤਾਂ ਦੇ ਵੱਲੋਂ ਕਹਿੰਦੇ ਬਹੁਤ ਜ਼ਿਆਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਹਾਂ ਬਿਲਕੁਲ ਜੀ, ਇਹ ਅਖਾੜਾ ਪਿੰਡ ਦੇ ਵੱਲੋਂ ਖਬਰ ਆਈ ਆ। ਅਖਾੜਾ ਪਿੰਡ ਹੈਗਾ ਜਗਰਾਉਂ ਦੇ ਕੋਲੇ, ਤੇ ਪਤਾ ਲੱਗਾ ਜੀ ਇਸ ਪਿੰਡ ਦੇ ਵਿੱਚ ਤੇ ਔਰਤਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ ਤੇ ਔਰਤਾਂ ਨੇ ਗੱਲ ਕਹੀ ਹੈ ਕਿ ਅਸੀਂ ਆਪਦੇ ਪਿੰਡਾਂ ਦੇ ਵੱਲ ਬਾਇਓਗੈਸ ਫੈਕਟਰੀਆਂ ਨਹੀਂ ਲੱਗਣ ਦੇਣੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਹਨਾਂ ਫੈਕਟਰੀਆਂ ਨੂੰ ਤਾਂ ਕਰਕੇ ਨਹੀਂ ਲੱਗਣ ਦੇਣਾ ਕਿਉਂਕਿ ਇੱਕ ਤਾਂ ਸਾਡੀਆਂ ਜ਼ਮੀਨਾਂ ਦੇ ਵਿੱਚ ਲੱਗਣਗੀਆਂ, ਦੂਜੀ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਵਾਤਾਵਰਨ ਦਾ ਜਾਂ ਕਿਸੇ ਚੀਜ਼ ਦਾ ਵੀ ਨੁਕਸਾਨ ਕਰਨਗੀਆਂ, ਸਾਡੇ ਪਿੰਡਾਂ ਦੇ ਸਾਡੇ Punjab ਦੇ ਹਿੱਤ ਦੇ ਵਿੱਚ ਇਹ ਗੱਲ ਨਹੀਂ ਹੈ। ਸੋ ਔਰਤਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ ਤੇ ਔਰਤਾਂ ਨੂੰ ਉੱਥੇ ਖਦੇੜਨ ਦੇ ਲਈ ਪੁਲਿਸ ਵੀ ਆਈ ਸੀ ਤੇ ਫਿਰ ਪੁਲਿਸ ਵੇਖ ਕੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਔਰਤਾਂ ਤੇ ਮਰਦ ਇਕੱਠੇ ਹੋ ਗਏ। ਸੋ ਪੁਲਿਸ ਦੀ ਕੱਲ ਫਿਰ ਪੇਸ਼ ਨਹੀਂ ਚੱਲੀ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿੰਨਾ ਕੁ ਬਦਲ ਗਿਆ ਜੀ? ਗਰਮੀ ਤੋਂ ਕਿੰਨੀ ਕੁ ਰਾਹਤ ਮਿਲ ਰਹੀ ਹੈ ਲੋਕਾਂ ਨੂੰ?
ਦੇਖੋ ਜੀ, Punjab ਦੇ ਵਿੱਚ ਸਿਆਸੀ ਮੌਸਮ ਤਾਂ ਬਹੁਤ ਗਰਮ ਆ ਤੇ Punjab ਦੇ ਵਿੱਚ ਕੁਦਰਤੀ ਮੌਸਮ ਆ ਜਿਹੜਾ ਉਹ ਕਾਫੀ ਬਦਲਾਅ ਵਾਲਾ ਹੈਗਾ। ਜਿਹੜਾ ਸਿਆਸੀ ਮੌਸਮ ਗਰਮ ਆ, ਚਲੋ ਉਹਦੀ ਤਾਂ ਲਗਾਤਾਰ ਤਪਸ਼ ਵਧੀ ਜਾਣੀ ਆ। ਅੱਜ ਜਦੋਂ jalandhar ਦੀ ਜਿਵੇਂ ਜ਼ਿਮਨੀ ਚੋਣ ਹੋਈ ਸੀ ਤੇ ਜਦੋਂ ਗਿੱਦੜਬਾਹੇ ਵਾਲੀ ਹੋਈ ਤੇ ਹੋਰ 3-4 ਥਾਵਾਂ ਦੀ, ਉਦੋਂ ਫੇਰ ਸਿਆਸੀ ਤੌਰ ਦੇ ਉੱਤੇ ਭਾਂਬੜ ਬਲਨੇ ਆ। ਤੇ ਉੱਦਾਂ Punjab ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਕਾਫੀ ਆ ਗਈ ਆ। ਲੰਘੇ ਕੱਲ Punjab ਦੇ ਵਿੱਚ ਗਰਮੀ ਸੀਗੀ, ਪਰ ਰਾਤ ਦੇ ਵੇਲੇ ਮੌਸਮ ਠੰਡਾ ਹੋ ਜਾਂਦਾ ਥੋੜਾ ਜਿਹਾ।
ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟਿਆਂ ਦੇ ਵਿੱਚ ਸ਼ਾਇਦ ਕਈ ਥਾਵਾਂ ਤੇ ਕਣੀਆਂ ਪੈ ਜਾਣ। ਜਦੋਂ ਅਸੀਂ ਅੱਜ ਇਹਨਾਂ ਖਬਰਾਂ ਦੀ ਇਸ ਵੇਲੇ ਸਾਂਝ ਪਾ ਰਹੇ ਹਾਂ ਤਾਂ 9:15 ਵਜੇ ਦੇ ਕਰੀਬ ਦਾ ਸਮਾਂ ਹੈਗਾ ਸਵੇਰ ਦਾ, ਤਾਂ ਇਸ ਵੇਲੇ Punjab ਦੇ ਵਿੱਚ ਸੋਹਣਾ ਦਿਨ ਖਿੜਿਆ, ਸੋਹਣੀ ਧੁੱਪ ਨਿਕਲੀ ਹੈ, ਚਾਨਣ ਚਾਰੇ ਪਾਸੇ ਹੈਗਾ ਤੇ ਲੱਗਦਾ ਵੀ ਅੱਜ ਵੀ ਮੌਸਮ ਗਰਮ ਰਹੂਗਾ। ਪਰ ਮੈਂ ਇੱਕ ਜਾਣਕਾਰੀ ਹੋਰ ਸਾਂਝੀ ਕਰ ਦਿਆਂ ਵੀ ਐਤਕੀ Punjab ਦੇ ਵਿੱਚ ਮੀਂਹ ਘੱਟ ਪਏ ਆ, ਇਹ ਮੌਸਮ ਵਿਭਾਗ ਨੇ ਗੱਲ ਕਹੀ ਆ। 27% ਐਤਕੀ ਪਿਛਲੇ ਵਰੇ ਦੇ ਜਾਂ ਪਿਛਲੇ ਵਰਿਆਂ ਦੇ ਮੁਕਾਬਲਤਨ ਮੀਂਹ ਘੱਟ ਪਏ ਆ। ਤੇ ਇਕੱਲੇ ਸਤੰਬਰ ਮਹੀਨੇ ਦੀ ਗੱਲ ਕਰੀਏ ਤਾਂ ਐਤਕੀ Punjab ਦੇ ਵਿੱਚ ਲਗਭਗ 34% ਮੀਂਹ ਘੱਟ ਪਏ ਆ। ਤੇ ਅੱਜ 10 ਅੱਸੂ ਨੂੰ ਅਸੀਂ ਇਹ ਖਬਰਾਂ ਪੜ੍ਹ ਰਹੇ ਹਾਂ ਤੇ ਸਾਉਣ ਤੇ ਭਾਦੋਂ ਦੇ 2 ਮਹੀਨੇ ਹੁੰਦੇ ਜਦੋਂ Punjab ਦੇ ਵਿੱਚ ਮੀਂਹ ਕਾਫੀ ਪੈਂਦਾ ਹੁੰਦਾ। ਹੁਣ ਮੀਂਹ ਪੈਣ ਦੀ ਬਹੁਤੀ ਆਸ ਹੈ ਨੀ ਗੀ, ਬਾਕੀ ਦੇਖੋ ਕੁਦਰਤ ਦੀ ਕਿਸੇ ਨੇ ਥਾਹ ਨਹੀਂ ਪਾਈ, ਪਰ ਐਤਕੀ ਮੀਂਹ ਘੱਟ ਪੈਣ ਦੇ ਕਰਕੇ ਤੇ ਮੌਸਮ ਵਿਗਿਆਨੀਆਂ ਨੇ ਕਿਹਾ ਜੀ Punjab ਦੇ ਵਿੱਚ ਚਿੰਤਾ ਦਾ ਵਿਸ਼ਾ ਇਹ, ਕਿਉਂਕਿ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਘੱਟ ਪੈਣ ਕਰਕੇ ਜਾਂ ਨਾ ਪੈਣ ਕਰਕੇ ਤੇ ਪਾਣੀ ਦੀ ਦਿੱਕਤ ਧਰਤੀ ਹੇਠਲੇ ਹਿੱਸੇ ਦੇ ਵਿੱਚ ਆ ਸਕਦੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।